ਆਪਾਂ ਬਣਾਇਆ ਸੀ ਥੰਬਨੇਲ। ਅੱਜ ਕੁਛ ਡਿਜ਼ਾਈਨ ਕਰਕੇ ਦੇਖਦੇ ਹਾਂ ਆਪਾਂ, ਹੋਰ ਵਧੀਆ ਕ੍ਰੀਏਟਿਵ ਕਰਦੇ ਹਾਂ, ਕੱਟ ਆਊਟ ਇਫੈਕਟ ਵਗੈਰਾ ਇਹ ਬਣਾ ਕੇ ਦੇਖਦੇ ਹਾਂ। ਤੇ ਇਹ ਟੂਲ ਸਿੱਖਦੇ ਹਾਂ ਹੋਰ, ਫੇਸ ਵਗੈਰਾ ਕਲੀਨ ਕਰਨਾ ਕਿੱਦਾਂ ਕਰਨਾ ਆਪਾਂ ਸਾਰੇ ਉਹਨੂੰ, ਫਿਰ ਅਸੀਂ ਇਹਨੂੰ ਗਾਇਬ ਕਰਨਾ ਦੇ ਅੰਦਰੋਂ, ਸਾਰੀਆਂ ਚੀਜ਼ਾਂ 'ਚ ਆਪਾਂ ਇਹਨੂੰ ਡਾਊਨਲੋਡ ਕਰ ਲੈਂਦੇ ਹਾਂ, ਇਸ ਤੋਂ ਫ੍ਰੀ ਡਾਊਨਲੋਡ ਕਰ ਸਕਦੇ ਹਾਂ। ਇਹਨੂੰ ਡਰੈਗ ਐਂਡ ਡਰੋਪ ਕਰਦੇ ਹਾਂ। ਹੁਣ ਦੇਖੋ ਇਹਦਾ ਫੇਸ ਕਲੀਨ ਕਰਨਾ, ਦੇਖੋ ਇਹਦੇ ਫੇਸ 'ਤੇ ਕਿੰਨੇ ਜ਼ਿਆਦਾ ਐਕਨੇਜ਼ ਨੇ, ਠੀਕ ਹੈ। ਇਹ ਆਪਾਂ ਕਲੀਨ ਕਰਨਾ ਇਹਦਾ ਫੇਸ ਇੱਥੋਂ, ਸਮਝ ਰਹੇ ਹੋ ਗੱਲ? ਇਹਨੂੰ ਡੁਪਲੀਕੇਟ ਕਰ ਲੈਂਦਾ, ਕੰਟਰੋਲ ਜੇ, ਡੁਪਲੀਕੇਟ ਹੋ ਗਿਆ। ਥੱਲੇ ਵਾਲੀ ਇਮੇਜ ਆਪਾਂ ਹਾਈਡ ਕਰ ਲੈਂਦੇ ਹਾਂ, ਇਹ ਆਪਾਂ ਬੈਕਅਪ ਲਈ ਯੂਜ਼ ਕਰ ਲੈਂਦੇ ਹਾਂ। ਇਹ ਆਪਣੀ ਹੈਗੀ ਆ ਮੇਨ ਲੇਅਰ, ਮੇਨ ਲਿਖ ਲੈਂਦੇ ਹਾਂ, ਆ ਗਈ ਆਪਣੀ ਲੇਅਰ। ਹੁਣ ਇੱਥੇ ਆਪਾਂ ਟੂਲ ਯੂਜ਼ ਕਰਾਂਗੇ, ਜਿਵੇਂ ਤੁਸੀਂ ਮੂਵ ਟੂਲ ਕਰਿਆ, ਸਿਲੈਕਸ਼ਨ ਟੂਲ ਕਰੇ ਸਾਰੇ, ਠੀਕ ਹੈ, ਕ੍ਰੌਪ ਟੂਲ। ਹੁਣ ਉਹ ਤੋਂ ਬਾਅਦ ਆਪਣੇ ਕੋਲੇ ਟੂਲ ਆ ਜਾਂਦਾ ਸਪੌਟ Healing Brush Tool. ਇਹਦਾ ਕੰਮ ਹੀ ਇਹ ਆ ਕਿ ਕੋਈ ਵੀ ਸਪੌਟ ਆ, ਜਿਵੇਂ ਕੋਈ ਵੀ ਧੱਬਾ ਦਾਗ ਕੁਛ ਵੀ ਆਇਆ ਹੋਇਆ, ਇੱਥੇ ਕਲਿੱਕ ਕਰਿਆ ਆਪਾਂ, ਦੇਖੋ ਇਹਨੇ ਈਜ਼ੀਲੀ ਰਿਮੂਵ ਕਰਤਾ, ਠੀਕ ਹੈ, ਠੀਕ ਹੈ। ਇਹਦੀ ਹਾਰਡਨੈਸ ਵਗੈਰਾ ਤੁਸੀਂ ਜਿੰਨੀ ਰੱਖਣੀ ਹੈ, ਜਿਵੇਂ ਮੈਂ ਥੋੜ੍ਹੀ ਵਧਾ ਲੈਂਦਾ, ਵਧਾ ਕੇ ਆਪਾਂ ਇਹਨੂੰ ਯੂਜ਼ ਕਰਦੇ ਹਾਂ ਤਾਂ ਉਸ ਹਿਸਾਬ ਨਾਲ ਯੂਜ਼ ਹੋਊਗਾ ਥੋੜ੍ਹਾ ਹਾਰਡ। ਜਿੰਨਾ ਲਾਈਟ ਯੂਜ਼ ਕਰੋਗੇ ਉਨਾ ਲਾਈਟ ਯੂਜ਼, ਠੀਕ ਹੈ। ਸਪੌਟ ਰਿਮੂਵ ਕਰ ਲਿਆ ਕਾਫੀ ਈਜ਼ੀਲੀ, ਆਪਾਂ ਸਿੰਪਲੀ ਕਲਿੱਕ ਕਰ ਰਹੇ ਹਾਂ ਆਪਾਂ ਸਿਰਫ ਸਪੌਟ ਦੇ ਉੱਤੇ ਤੇ ਉਹ ਸਪੌਟ ਰਿਮੂਵ ਹੋ ਰਿਹਾ। ਪਰ ਧਿਆਨ ਨਾਲ ਦੇਖੋ, ਇੱਥੇ ਹਾਈਲਾਈਟ ਸੀਗੀ, ਜਦੋਂ ਮੈਂ ਅੰਡੂ ਕਰਦਾ, ਜਦੋਂ ਮੈਂ ਆਹ ਸਪੌਟ ਰਿਮੂਵ ਕਰਿਆ ਡਾਰਕ ਵਾਲਾ, ਤਾਂ ਇਹਦੇ ਨਾਲ ਹਾਈਲਾਈਟ ਵੀ ਮੂਵ ਹੋ ਗਈ, ਚੇਂਜ ਹੋ ਗਈ। ਤਾਂ ਆਪਾਂ ਹਾਈਲਾਈਟ ਨੂੰ ਨਹੀਂ ਛੇੜਨਾ, ਸਿਰਫ ਆਪਾਂ ਡਾਰਕ ਸਪੌਟਸ ਆ ਜਿਹੜੇ ਉਹ ਰਿਮੂਵ ਕਰਨੇ ਆ। ਇਹਦੀ ਉੱਪਰ ਦੀ ਸਾਈਡ ਦੇਖੋ ਪ੍ਰੋਪਰਟੀਜ਼ ਹੁੰਦੀਆਂ, ਜਿਵੇਂ ਟੂਲ ਪ੍ਰੋਪਰਟੀ ਬਾਰ ਆਪਣਾ ਇਹ 'ਤੇ ਟੂਲ ਦੀ ਪ੍ਰੋਪਰਟੀਜ਼ ਹੁੰਦੀਆਂ, ਜਿਵੇਂ ਹਾਰਡਨੈਸ ਵਧਾਈ ਸੀ ਮੈਂ, ਸਾਈਜ਼ ਵੀ ਵਧਾ ਘਟਾ ਸਕਦਾ ਬਰੱਸ਼ ਦਾ, ਹੈ ਨਾ। ਤਾਂ ਉਦੋਂ ਬਾਅਦ ਅੱਗੇ ਜਾ ਕੇ ਆਪਣੇ ਕੋਲੇ ਆ ਜਾਂਦਾ ਪੁਆਇੰਟ, ਇੱਥੋਂ ਦੇਖੋ ਮੋਡ ਆ ਗਏ, ਨਾਰਮਲ ਆ ਨਾ, ਨਾਰਮਲ ਦੀ ਜਗ੍ਹਾ ਮੈਂ ਲਾਈਟਨ ਕਰਤਾ, ਤਾਂ ਇਹ ਲਾਈਟ ਕਲਰ ਆ ਜਿਹੜਾ ਹਾਈਲਾਈਟਸ ਨੇ ਜਿਹੜਾ ਉਹਨਾਂ ਨੂੰ ਨਹੀਂ ਛੇੜੂਗਾ, ਸਿਰਫ ਡਾਰਕ ਕਲਰ ਦੇ ਸਪੌਟਸ ਰਿਮੂਵ ਕਰੂ।
ਮੈਂ ਕਲਿੱਕ ਕਰਿਆ, ਦੇਖੋ ਸਿਰਫ ਡਾਰਕ ਛੇੜੂਗਾ, ਲਾਈਟ ਕਲਰ ਨੂੰ ਛੇੜੂਗਾ ਹੀ ਨਹੀਂ। ਦੇਖ ਰਹੇ ਹੋ? ਠੀਕ ਹੈ, ਇੱਦਾਂ ਕਰਕੇ ਸਮਝ ਗੱਲ। Spot healing brush tool simply ਕੀ ਕਰਨਾ, ਸਿਲੈਕਟ ਕਰਨਾ, ਡਾਰਕ ਸਪੋਟ ਰਿਮੂਵ ਕਰਨਾ ਤਾਂ ਲਾਈਟਨ ਕਰ ਦੇਣਾ, ਅਗਰ ਲਾਈਟ ਸਪੋਟ ਰਿਮੂਵ ਕਰਨਾ ਤਾਂ ਡਾਰਕਨ ਕਰ ਦੇਣਾ, ਅਗਰ ਦੋਨੋਂ ਕਰਨੇ ਤਾਂ ਨਾਰਮਲ 'ਤੇ ਰੱਖੋ। ਠੀਕ ਹੈ, ਇਹਨੂੰ ਸਿਲੈਕਟ ਕਰਕੇ ਆਪਾਂ ਈਜ਼ੀਲੀ ਮੂਵ ਕਰ ਸਕਦੇ। ਜਿੰਨਾ ਜ਼ਿਆਦਾ ਤੁਸੀਂ ਬਰੱਸ਼ ਨੂੰ ਛੋਟਾ ਕਰਕੇ ਯੂਜ਼ ਕਰੋਗੇ ਉਨਾ ਐਕੂਰੇਟ ਯੂਜ਼ ਹੋਊਗਾ। ਜਿੰਨਾ ਜ਼ਿਆਦਾ ਵੱਡਾ ਕਰ ਲਿਆ ਤੁਸੀਂ ਬਰੱਸ਼, ਉਨੇ ਜ਼ਿਆਦਾ ਵੱਡੇ ਵੱਡੇ ਪੈਚ ਲੱਗ ਜਾਂਦੇ ਆ ਅਤੇ ਉਹ ਦੂਰੋਂ ਦਿਖਣ ਲੱਗ ਜਾਂਦੇ। ਠੀਕ ਹੈ, ਜ਼ੂਮ ਕਰੋ, ਛੋਟਾ ਕਰਕੇ ਬਰੱਸ਼ ਨੂੰ ਯੂਜ਼ ਕਰੋ। ਠੀਕ ਹੈ, ਆਹ ਚੀਜ਼ ਹੈ। ਸਿੰਪਲੀ ਆਪਾਂ ਕਾਫੀ ਸਾਰੇ ਇੱਥੋਂ ਡਾਰਕ ਸਪੋਟਸ ਰਿਮੂਵ ਕਰ ਲਏ। ਠੀਕ ਹੈ, ਹੁਣ ਕਈ ਡਾਰਕ ਸਪੋਟਸ ਹੁੰਦੇ, ਜਿਵੇਂ ਮੈਂ ਉਰੇ ਮੂਵ ਕਰ ਰਿਹਾ, ਕਈ ਵਾਰੀ ਰਿਮੂਵ ਨਹੀਂ ਹੁੰਦਾ, ਦਿੱਕਤ ਆ ਜਾਂਦੀ ਕਿਉਂ? ਕਿਉਂਕਿ ਇਹ ਕਰ ਰਿਹਾ ਆਟੋ, ਆਪਣੇ ਆਪ ਹੀ ਕਿਤੋਂ ਵੀ ਸਪੋਟ ਚੱਕ ਕੇ ਇੱਥੇ ਕਾਪੀ ਪੇਸਟ ਕਰ ਰਿਹਾ ਅਤੇ ਉਹ ਉੱਥੋਂ ਸਪੋਟ ਰਿਮੂਵ ਹੋ ਰਿਹਾ। ਪਿਕਸਲ ਕਿਤੋਂ ਚੱਕ ਕੇ ਇੱਥੇ ਪੇਸਟ ਕਰ ਦਿੰਦਾ ਤਾਂ ਉਹ ਰਿਮੂਵ ਹੋ ਰਿਹਾ। ਪਰ ਕਈ ਵਾਰੀ ਆਪਾਂ ਨੂੰ ਐਕੂਰੇਟ ਚਾਹੀਦਾ ਹੁੰਦਾ, ਜਿਵੇਂ ਇੱਥੇ ਨਹੀਂ ਹੋ ਰਿਹਾ ਸੀ ਰਿਮੂਵ, ਮੈਨੂੰ ਆਹ ਸਾਰਾ ਪੈਚ ਚੱਕ ਕੇ ਉਰੇ ਲਾਉਣਾ, ਤਾਂ ਮੈਂ ਇੱਥੇ ਇਹਦੇ ਨਾਲ ਤਾਂ ਆਪਣਾ ਹੋ ਗਿਆ ਸਪੋਟ ਹੀਲਿੰਗ ਦੇ ਨਾਲ ਕੀ ਹੋਇਆ, ਓਵਰਆਲ ਆਪਾਂ ਸਿੰਪਲ ਕਲਿੱਕ ਕਰਿਆ, ਸਿੰਪਲੀ ਇਹ ਪੈਚ ਲਾ ਦਿੰਦਾ, ਕੋਈ ਦਿੱਕਤ ਨਹੀਂ। ਠੀਕ ਹੈ, ਸੌਖਾ ਵਾ। ਪਰ ਜਦੋਂ ਆਪਾਂ ਕਿਤੋਂ ਚੱਕ ਕੇ ਲਾਉਣਾ, ਜਿਵੇਂ ਉਰੇ ਨਾ ਪੈਚ ਮੈਂ ਲਾ ਰਿਹਾ, ਇਹ ਰਿਮੂਵ ਨਹੀਂ ਹੋ ਰਿਹਾ, ਕਿਉਂ? ਕਿਉਂਕਿ ਇਹਨੂੰ ਪੈਚ ਚੱਕ ਕੇ ਨਾ ਇੱਥੇ ਲਾਉਣਾ ਪੈਣਾ ਵਾ, ਇਹ ਕੋਈ ਕਾਫੀ ਵੱਡਾ ਵਾ, ਤਾਂ ਇਹਨੂੰ ਮੈਚ ਕਰਨ ਲਈ ਮੈਨੂੰ ਯੂਜ਼ ਕਰਨਾ ਪੈਣਾ Healing Brush Tool. ਇਹ ਸੀਗਾ spot healing brush tool, automatically ਚੱਲਦਾ, ਆਪੇ ਹੀ ਸਪੋਟ ਲਾਉਂਦਾ। Healing Brush Tool ਕੀ ਕਰਦਾ, ਇਹ ਐਂ ਸਿੱਧਾ ਮੈਂ ਕਲਿੱਕ ਕਰੂੰਗਾ ਸਿੰਪਲੀ ਹੋਊਗਾ ਨਹੀਂ, ਕਿਉਂ? ਕਿਉਂਕਿ ਇਹਨੂੰ ਸੋਰਸ ਦੱਸਣਾ ਪੈਂਦਾ ਕਿੱਥੋਂ ਤੁਸੀਂ ਪੈਚ ਚੱਕਣਾ ਅਤੇ ਕਿੱਥੇ ਲਾਉਣਾ ਵਾ। ਹੁਣ ਚੱਕਣਾ ਕਿਵੇਂ ਆ? ਆਲਟ ਦੱਬ ਕੇ ਕੀਬੋਰਡ ਤੋਂ, ਆਹ ਦੇਖੋ ਕਰਸਰ ਚੇਂਜ ਹੋ ਗਿਆ, ਮਤਲਬ ਇੱਥੋਂ ਚੱਕਣਾ, ਆਹ ਸੈਂਟਰ ਰਹੂਗਾ, ਇੱਥੋਂ ਮੈਂ ਕਲਿੱਕ ਕਰਿਆ, ਇੱਥੋਂ ਮੈਂ ਪੈਚ ਚੱਕ ਲਿਆ, ਆਹ ਦੇਖੋ ਪੈਚ ਆ ਗਿਆ। ਮੈਂ ਥੱਲੇ ਲਾਉਣਾ ਵਾ, ਕਲਿੱਕ ਕਰਿਆ ਮੈਂ ਇੱਦਾਂ ਕਰਕੇ ਪੈਚ ਲਾ, ਸਮਝ ਰਹੇ ਹੋ? ਹੁਣ ਇਹਦੀ ਹਾਰਡਨੈਸ ਵਗੈਰਾ ਨਾਰਮਲ ਕਰ ਲਓ, ਇੱਕ ਤਾਂ ਇਹਨੂੰ ਹਾਰਡਨੈਸ ਐਕੂਰੇਟ ਹੋ ਗਈ ਤੇ ਹਾਰਡਨੈਸ ਵਧਾ ਲਓ, ਸਹੀ ਲੱਗੇ ਪੈਚ। ਮੈਂ ਇੱਥੋਂ ਚੱਕਿਆ ਆਲਟ ਦੇ ਨਾਲ ਤੇ ਇੱਥੇ ਥੱਲੇ ਪੈਚ ਲਾਇਆ, ਚਲੋ ਮੈਚ ਹੋ ਗਿਆ। ਠੀਕ ਹੈ, ਥੋੜ੍ਹਾ ਜਿਹਾ ਮੈਚ ਕਰਦੇ ਹਾਂ ਆਪਾਂ, ਥੋੜ੍ਹਾ ਜਿਹਾ ਮੈਚ ਕਰਦੇ ਹਾਂ ਥੱਲੇ ਨੂੰ ਚੱਕ ਕੇ ਜਾਂਦੇ ਹਾਂ।
ਠੀਕ ਹੈ, ਇੱਦਾਂ ਆ ਗਿਆ, ਦੇਖ ਰਹੇ ਹੋ, ਇੱਦਾਂ ਮੈਚ ਕਰਾਤਾ ਮੈਂ। ਲਓ, ਹੁਣ ਕਿਤੇ ਵੀ ਤੁਹਾਨੂੰ ਚਾਹੀਦਾ ਇੱਥੋਂ ਨਾਲ ਹੀ ਉਹਦੇ ਆਲਟ ਚੱਕਣਾ, ਬਿਲਕੁਲ ਉਹਦੇ ਨਾਲ ਹੀ ਪੈਚ ਚੱਕ ਕੇ ਆਪਾਂ ਇੱਦਾਂ ਲਾ ਸਕਦੇ ਹਾਂ। ਆਲਟ ਦੱਬਿਆ ਤੋਂ ਪੈਚ ਚੱਕਿਆ, ਇੱਥੇ ਲਾ ਤਾ। ਆਲਟ ਦੱਬਿਆ, ਚੱਕਿਆ ਕਲਿੱਕ ਦੇ ਨਾਲ ਅਤੇ ਲਾ ਤਾ। ਆਲਟ ਦੱਬ ਕੇ ਕਲਿੱਕ ਕਰਨਾ ਪਹਿਲਾਂ, ਫਿਰ ਕਲਿੱਕ ਛੱਡ ਦੇਣਾ, ਆਲਟ ਵੀ ਛੱਡ ਦੇਣਾ, ਫਿਰ ਸਿੰਪਲੀ ਕਲਿੱਕ ਕਰਨਾ। ਰਿਫਾਈਨ ਐਜ ਟੂਲ, ਠੀਕ ਹੈ, ਸਮਝ ਗੱਲ ਨੂੰ। ਜਿਵੇਂ ਹੁਣ ਆਹ ਵੱਡੇ ਵੱਡੇ ਪੈਚਿਸ ਨੇ, ਆਪਾਂ ਨੂੰ ਲੱਗਦਾ ਵੀ ਨਹੀਂ ਇੱਥੋਂ ਪੈਚ ਚੱਕਣਾ ਪਊਗਾ ਮੈਨੂੰ, ਆਲਟ ਹੋਲਡ ਕਰਕੇ ਮੈਂ ਇੱਥੋਂ ਕਲਿੱਕ ਕਰਿਆ, ਪੈਚ ਚੱਕ ਲਿਆ, ਮੈਂ ਇੱਥੇ ਆਲਟ ਛੱਡਤਾ, ਇੱਥੇ ਕਲਿੱਕ ਕਰਿਆ, ਸਿੰਪਲੀ ਪੈਚ ਲੱਗ ਗਿਆ। ਇੱਥੋਂ ਪਿਕ ਕਰਿਆ, ਲਾ ਤਾ, ਪਿਕ ਕਰਿਆ, ਲਾ ਤਾ, ਇੱਦਾਂ ਪਿਕ ਕਰਿਆ, ਲਾ ਤਾ, ਕਰਿਆ, ਲਾ ਤਾ। ਸਮਝ ਗੱਲ ਨੂੰ। Healing brush tool, healing brush tool ਦੇ ਨਾਲ ਆਪਾਂ ਕਿਤੋਂ ਪੈਚ ਚੱਕ ਕੇ ਆਪਾਂ ਇੱਦਾਂ ਲਾ ਸਕਦੇ, ਠੀਕ ਹੈ। ਇਹਦੇ ਹੀ ਇੱਕ ਸਿਮਿਲਰ ਟੂਲ ਆਉਂਦਾ, ਇਹ ਤਾਂ ਲਾਉਂਦਾ ਪੈਚ ਲਾ ਕੇ ਇੱਦਾਂ ਰਿਮੂਵ ਮੂਵ ਕਰ ਲੈਂਦਾ ਹਨਾ। ਤੇ ਇੱਕ ਆਪਣੇ ਕੋਲ ਕਲੋਨ ਸਟੈਂਪ ਵੀ ਆਉਂਦਾ, ਕਲੋਨ ਸਟੈਂਪ ਟੂਲ, ਇਹ ਵੀ ਸੇਮ ਤੁਸੀਂ ਯੂਜ਼ ਕਰ ਸਕਦੇ ਹੋ, ਇਹਦਾ ਆਲਟ ਦੇ ਨਾਲ ਪੈਚ ਚੱਕ ਕੇ ਇੱਦਾਂ ਲਾ ਸਕਦੇ ਹੋ ਇਹਦੇ ਨਾਲ। ਪਰ ਤੁਸੀਂ ਡੁਪਲੀਕੇਟ ਵੀ ਕਰ ਸਕਦੇ ਹੋ ਚੀਜ਼ਾਂ ਨੂੰ। ਜਿਵੇਂ ਅੱਖ ਨੂੰ ਚੱਕਿਆ ਮੈਂ ਇੱਥੇ, ਦੇਖ ਦੇਖ ਰਹੇ, ਠੀਕ ਹੈ, ਜ਼ਬਰਦਸਤ ਪੋਸਟਰ ਬਣਾਉਣਾ ਆਪਾਂ, ਭੂਤੀਆ ਪੋਸਟਰ, ਠੀਕ ਹੈ, ਇੱਦਾਂ ਇਹਦੇ ਨਾਲ ਲਾ ਸਕਦੇ ਹੋ ਕਲੋਨ ਸਟੈਂਪ ਟੂਲ ਦੇ ਨਾਲ। ਇਹਦਾ ਅੱਗੇ ਜਾ ਕੇ ਹੋਰ ਵੀ ਕੰਮ ਦੱਸਾਂਗੇ। ਇੱਕ ਤਾਂ ਤੁਹਾਨੂੰ ਪਤਾ ਲੱਗ ਗਿਆ ਸਪੋਟ ਹੀਲਿੰਗ ਬ੍ਰਸ਼ ਟੂਲ ਹੈ, ਇੱਕ ਹੀਲਿੰਗ ਬ੍ਰਸ਼ ਟੂਲ ਪਤਾ ਲੱਗ ਗਿਆ, ਇੱਕ ਤੁਹਾਨੂੰ ਕਲੋਨ ਸਟੈਂਪ ਟੂਲ। ਹੁਣ ਇਹਦੇ ਅੰਦਰ ਹੋਰ ਵੀ ਟੂਲ ਨੇ, ਜਿਵੇਂ ਪੈਚ ਟੂਲ। ਹੁਣ ਪੈਚ ਟੂਲ ਉੱਥੇ ਕੰਮ ਹੁੰਦਾ ਕਈ ਵਾਰੀ ਕਿਤੇ ਬਹੁਤ ਜ਼ਿਆਦਾ ਵੱਡਾ ਆਪਣਾ ਪੈਚ ਹੁੰਦਾ, ਜਿਵੇਂ ਸਪੋਜ਼ ਕਰੋ ਆਹ ਏਰੀਆ ਇੰਨਾ ਜ਼ਿਆਦਾ ਵੱਡਾ, ਤਾਂ ਮੈਂ ਇਹਨੂੰ ਚੱਕਿਆ ਇੰਨਾ, ਮੈਂ ਵੱਡੇ ਏਰੀਏ ਨੂੰ ਸਿਲੈਕਟ ਕਰ ਲੈਂਦਾ ਵੀ ਇੰਨਾ ਏਰੀਆ ਆਪਾਂ ਸਿਲੈਕਟ ਕਰ ਲਿਆ। ਅਗਰ ਇੱਥੇ ਪੈਚ ਲਾਉਣਾ, ਕਿੱਥੋਂ ਲਾਉਣਾ? ਥੱਲਿਓਂ ਲਾਉਣਾ, ਜਿੱਥੋਂ ਸਾਫ਼ ਏਰੀਆ ਵਾ। ਇੱਥੋਂ ਹੀ ਬਸ ਸਿਲੈਕਸ਼ਨ ਕਰੀ ਅਤੇ ਨਾਲ ਦੀ ਨਾਲ ਹੀ ਕਲਿੱਕ ਕਰਕੇ ਇਹਨੂੰ ਚੱਕ ਸਕਦੇ ਹੋ ਤੁਸੀਂ, ਅਤੇ ਜਿੱਥੇ ਤੁਸੀਂ ਲਾਓਗੇ ਵੀ ਇੰਨੇ ਏਰੀਆ ਇੱਥੇ ਪੇਸਟ ਕਰਨਾ, ਤਾਂ ਉਹ ਦੇਖੋ ਉੱਥੇ ਉਹਨੇ ਇੰਨੇ ਏਰੀਏ ਦਾ ਪੈਚ ਲਾ ਲਓ, ਪਤਾ ਹੀ ਨਹੀਂ ਲੱਗਿਆ। ਤੁਸੀਂ ਸਮਝ ਰਹੇ ਹੋ ਗੱਲ? ਇੱਦਾਂ ਹੀ ਮੈਂ ਨੋਜ਼, ਹੁਣ ਇਹਦਾ ਮੈਂ ਇੰਨਾ ਏਰੀਆ ਚੱਕਣਾ, ਮੈਂ ਕਿ ਇੰਨਾ ਏਰੀਏ ਦਾ ਪੈਚ ਮੈਂ ਇੱਥੋਂ ਚੱਕ ਕੇ ਮੈਂ ਕਿਹਾ ਆਹ ਚੱਕਣਾ ਪੈਚ ਇੱਥੇ ਲਾਉਣਾ, ਹੁਣ ਮੈਚ ਕਰਤਾ। ਸਮਝ ਗੱਲ ਨੂੰ? ਇੱਦਾਂ ਆਪਾਂ ਯੂਜ਼ ਕਰ ਸਕਦੇ ਹਾਂ ਪੈਚ ਟੂਲ, ਠੀਕ ਹੈ। ਜਿੱਥੇ ਪੈਚ ਬਣਾਉਣਾ ਵਾ ਤੇ ਪੈਚ ਬਣਾਇਆ, ਇੱਥੇ ਲਾਉਣਾ ਆਪਾਂ ਪੈਚ, ਲਾਉਣਾ ਕਿੱਥੋਂ ਆ? ਇਹਨੂੰ ਚੱਕ ਲਓ, ਕਿੱਥੋਂ ਲਾਉਣਾ ਵਾ? ਇੱਥੋਂ ਲਾਉਣਾ ਜੀ। ਲਓ ਮੈਚ ਕਰਾ, ਸਮਝ ਗੱਲ? ਇੱਦਾਂ ਮੈਚ ਕਰਾ ਸਕਦੇ ਹਾਂ, Texture ਵੀ ਨਾਲ ਹੀ ਆ ਜਾਊਗਾ। ਸਮਝ ਰਹੇ ਹੋ ਗੱਲ?
ਠੀਕ ਹੈ, ਆਹ ਆਪਣਾ ਪੈਚ ਟੂਲ ਆ। ਹੁਣ ਪੈਚ ਟੂਲ ਦੇ ਅੰਦਰ ਹੋਰ ਵੀ ਟੂਲ ਆ ਜਾਂਦੇ ਆ, ਜਿਵੇਂ ਕੰਟੈਂਟ ਅਵੇਅਰ ਮੂਵ ਟੂਲ। ਇਹਦੇ ਨਾਲ ਕੀ ਹੁੰਦਾ ਵਾ, ਜਿਵੇਂ ਮੈਂ ਅੱਖ ਚੱਕੀ, ਜਿਵੇਂ ਮੈਂ ਹੁਣੇ ਹੀ ਉਹਦੇ ਨਾਲ ਲਾਈ ਸੀਗੀ ਅੱਖ ਚੱਕੀ, ਮੈਂ ਸਿਲੈਕਟ ਕਰੀ ਇਹਨੂੰ, ਚੱਕ ਕੇ ਇਹਨੂੰ ਇੱਥੇ ਰੱਖਿਆ ਅੱਖ ਨੂੰ, ਡੁਪਲੀਕੇਟ ਕਰ ਦੂਗਾ ਇਹ ਅੱਖ ਨੂੰ ਇੱਥੇ। ਲਓ ਜੀ, ਡੁਪਲੀਕੇਟ ਕਰਤਾ ਇਹਨੇ ਵੀ, ਐਂਟਰ ਕਰ, ਅੰਡੂ ਕਰਦੇ ਹਾਂ। ਕਈ ਵਾਰੀ ਡੁਪਲੀਕੇਟ ਨਹੀਂ ਕਰਨੀ ਹੁੰਦੀ, ਕਈ ਵਾਰੀ ਇੱਥੋਂ ਕੱਟਣੀ ਆ ਤੇ ਇੱਥੇ ਰੱਖਣੀ ਆ, ਇਹ ਕੰਟੈਂਟ ਅਵੇਅਰ ਦਾ ਕੰਮ ਆ। ਇੱਥੋਂ ਐਕਸਟੈਂਡ ਦੀ ਜਗ੍ਹਾ ਮੂਵ ਕਰੋ, ਇਹਦੇ 'ਚ ਨਹੀਂ ਆਊਗਾ, ਕਲੋਨ 'ਚ ਨਹੀਂ ਆਉਂਦੀ ਇਹ ਆਪਸ਼ਨ, ਇਹਦੇ 'ਚ ਹੀ ਆਊਗੀ। ਮੂਵ 'ਚ ਜਾਓ, ਮੂਵ ਕਰ ਲਿਆ ਇਹਨੂੰ। ਹੁਣ ਮੈਂ ਇਹਦੀ ਸਿਲੈਕਸ਼ਨ ਬਣਾ ਲਈ ਵੀ ਇੱਥੋਂ ਮੂਵ ਕਰਨੀ ਆ ਕਿ ਇੱਥੇ ਲਾਉਣੀ ਆ। ਮੈਂ ਚੱਕ ਕੇ ਇੱਥੇ ਰੱਖ ਲਈ ਅੱਖ, ਥੱਲੇ ਆਉਣੇ ਨਾ ਪੈਚ ਲਾ ਦੇਣਾ ਇੱਕ, ਉੱਥੋਂ ਗਾਇਬ ਕਰ ਦੇਣੀ ਆ, ਉਹਦੇ ਫਿਰ ਰਿਮੂਵ ਕਰਤੀ ਅੱਖ। ਠੀਕ ਹੈ, ਅੰਡੂ ਕਰ ਲੈਂਦੇ ਆਪਾਂ, ਕੰਟਰੋਲ ਡੀ ਡੀ ਸੇ। ਠੀਕ ਹੈ, ਕੰਟੈਂਟ ਅਵੇਅਰ ਮੂਵ ਟੂਲ, ਇਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਹੀ ਕਰਦੇ ਹਾਂ, ਕੰਟੈਂਟ ਅਵੇਅਰ ਆਪਣਾ ਆ ਗਿਆ। ਹੁਣ ਆਪਾਂ ਹੀ ਕਰਦੇ ਹਾਂ ਅੱਗੇ, ਆਪਾਂ ਯੂਜ਼ ਕਰਦੇ ਹਾਂ ਤੋਂ ਬਾਅਦ ਰੈੱਡ ਆਈ ਟੂਲ। ਇਹਨੂੰ ਯੂਜ਼ ਕਰਦੇ ਹੁੰਦੇ ਸੀ ਜਦੋਂ ਨਾ ਫਲੈਸ਼ ਵਗੈਰਾ ਵੱਜ ਜਾਂਦੀ ਸੀ, ਰੈੱਡ ਆਈ ਮਿਲ ਜੇ ਆਪਾਂ ਨੂੰ। ਆਹ ਦੇਖੋ, ਪਹਿਲਾਂ ਕੈਮਰੇ ਦੇ ਅੰਦਰ ਇੱਦਾਂ ਫਲੈਸ਼ ਜਿਹੀ ਵੱਜ ਜਾਂਦੀ ਸੀ, ਇੱਦਾਂ ਦੀ ਅੱਖ ਹੋ ਜਾਂਦੀ ਸੀ। ਦੇਖੋ ਸਹੀ ਕਿਵੇਂ ਕਰਦੇ ਸੀ ਆਪਾਂ, ਕਾਪੀ ਕਰਦੇ ਹਾਂ ਇਹਨੂੰ, ਇੱਥੇ ਮੈਂ ਪੇਸਟ ਕਰ ਲੈਂਦਾ ਇਹਨੂੰ। ਆਹ ਦੇਖੋ, ਇੱਥੇ ਰੈੱਡ ਆਈ ਟੂਲ ਆਉਂਦਾ ਸੀ ਆਪਣੇ ਕੋਲ, ਇਹਨੂੰ ਆਪਾਂ ਹੀ ਕਰਦੇ ਸੀ, ਕਲਿੱਕ ਕਰਕੇ ਤਾਂ ਡਰੈਗ ਕਰਦੇ ਸੀ। ਤਾਂ ਦੇਖੋ ਉਹਨੇ ਕਾਫੀ ਈਜ਼ੀਲੀ ਰਿਮੂਵ ਕਰਤੀ ਉਹ ਚੀਜ਼, ਦੇਖ ਰਹੇ ਹੋ, ਸਹੀ ਕਰਤੀ ਉਹਨੇ। ਠੀਕ ਹੈ, ਇੱਦਾਂ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ। ਕਈ ਵਾਰੀ ਫਲੈਸ਼ ਵੱਜਦੀ ਨਾ, ਇੱਦਾਂ ਰਿਫਲੈਕਸ਼ਨ ਵੱਜ ਜਾਂਦੀ ਆਪਣੇ ਲੈਂਸ ਦੇ ਅੰਦਰ ਆਈ ਦੇ, ਤਾਂ ਉਹ ਰੈੱਡ ਹੋ ਜਾਂਦੀ, ਤਾਂ ਉਹਨੂੰ ਆਪਾਂ ਰਿਮੂਵ ਕਰ ਸਕਦੇ ਹਾਂ ਜੀ। ਸਮਝ ਗਏ ਗੱਲ? ਇਹਨੂੰ ਡਿਲੀਟ ਕਰਦੇ ਹਾਂ। ਹੁਣ ਇੰਨਾ ਪਾਰਟ ਪਤਾ ਲੱਗ ਗਿਆ ਆਪਾਂ ਕਿਵੇਂ ਇੱਥੋਂ ਯੂਜ਼ ਕਰਿਆ ਸਪੋਟ ਹੀਲਿੰਗ, ਪੈਚ ਟੂਲ ਵਗੈਰਾ, ਰੈੱਡ ਆਈ ਤੇ ਕਲੋਨ ਸਟੈਂਪ ਟੂਲ। ਸਮਝ ਗਏ ਗੱਲ? ਹੁਣ ਦੇਖੋ ਕਿੰਨਾ ਡਿਫਰੈਂਸ ਆ ਦੋਨੇ ਇਮੇਜਿਸ 'ਚ, ਆਪਾਂ ਦੇਖ ਲੈਂਦੇ ਹਾਂ। ਆਹ ਦੇਖੋ, ਦੇਖ ਰਹੇ ਹੋ, ਠੀਕ ਹੈ, ਕਾਫੀ ਈਜ਼ੀਲੀ ਤੁਸੀਂ ਇਹ ਪੈਚਿਸ ਰਿਮੂਵ ਕਰ ਸਕਦੇ ਹੋ। ਦੇਖੋ ਆਹ ਵੀ ਰਿਮੂਵ ਹੋ ਜਾਊਗਾ, ਜਿਵੇਂ ਕੋਈ ਵੱਡਾ ਆਬਜੈਕਟ ਵੀ ਰਿਮੂਵ ਕਰਨਾ ਤੁਸੀਂ। ਜਿਵੇਂ ਤੇ ਮੈਨੂੰ ਕਾਫੀ ਸਾਰੇ ਕਲਿੱਕ ਕਰਨੇ ਪਏ ਨਾ ਰਿਮੂਵ ਕਰਨ, ਸਪੋਟ ਹੀਲਿੰਗ ਅੰਡੂ ਕਰਦਾ ਮੈਂ। ਇਹ ਜਿਹੜਾ ਆਪਣਾ ਟੂਲ ਪੈਚ ਟੂਲ ਇੰਨਾ ਜਲਦੀ ਹੋ ਜਾਊਗਾ।
ਇੱਕ ਕਰਿਆ ਇਹਨੂੰ ਡਰੈਗ ਕਰਕੇ ਕਰ ਲੈਂਦੇ ਇੱਦਾਂ, ਕੰਟਰੋਲ ਡੀ, ਲਓ ਕਾਫੀ ਈਜ਼ੀਲੀ ਹੋ ਗਿਆ। ਇੱਦਾਂ ਕਰ ਸਕਦੇ ਹਾਂ, ਅੰਡੂ ਕਰਦੇ ਹਾਂ। ਇੱਦਾਂ ਹੀ Healing Brush Tool ਦੇ ਨਾਲ ਵੀ ਇਹਨੂੰ ਜਲਦੀ ਕਰ ਸਕਦੇ ਹਾਂ। ਕਿਵੇਂ ਕਰ ਸਕਦੇ ਹਾਂ? ਪੈਚ ਲਾ ਸਕਦੇ ਹਾਂ। ਪੈਚ ਚੱਕਿਆ ਆਲਟ ਦੇ ਨਾਲ, ਇਹਦੇ ਨਾਲ ਦੇਖੋ ਨਾ ਫੈਲ ਰਿਹਾ ਕਲਰ, ਵਧੀਆ ਨਹੀਂ ਆ ਰਿਹਾ। ਇੱਦਾਂ ਫਿਰ ਆਪਾਂ ਕਲੋਨ ਸਟੈਂਪ ਟੂਲ, ਇਹਦੇ ਨਾਲ ਕਾਫੀ ਹੋ ਜੂਗਾ। ਪਰ ਇਹਦਾ ਦੇਖੋ ਪੈਚ ਜਿਹਾ ਦਿਖ ਰਿਹਾ, ਤੇ ਸਾਰਿਆਂ ਨਾਲੋਂ ਵਧੀਆ ਤਰੀਕਾ ਉਹੀ ਸੀਗਾ ਆਪਣਾ। ਆਪਣੇ ਕੰਮ ਆਉਂਦੇ ਆ ਅੱਡ ਅੱਡ ਤਰੀਕੇ ਟੂਲ ਕਰਦੇ ਆ ਅੱਡ ਅੱਡ ਜਗ੍ਹਾ 'ਤੇ, ਤਾਂ ਉਸ ਹਿਸਾਬ ਨਾਲ ਜਿਹੜਾ ਸਹੀ ਲੱਗਦਾ ਉਹ ਲਾਓ। ਲਓ ਆਹ ਵੀ ਰਿਮੂਵ ਕਰਤਾ ਆਪਾਂ ਨੇ।